ਬੁਢਲਾਡਾ ਦੇ ਇੱਕ ਨੌਜਵਾਨ ਸੇਵਕ ਸਿੰਘ ਦਾ ਗੋਲੀਆਂ ਮਾਰ ਕੇ ਕੀਤਾ ਕਤਲ, ਸ਼ਹਿਰ ਵਿੱਚ ਬਣਿਆ ਸਹਿਮ ਦਾ ਮਾਹੌਲ। ਮ੍ਰਿਤਕ ਦਾ ਪਰਿਵਾਰ ਲਗਾ ਰਿਹਾ ਇਨਸਾਫ ਦੀ ਗੁਹਾਰ, ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਦੀ ਪੁਲਿਸ ਪ੍ਰਸ਼ਾਸਨ ਤੋਂ ਕੀਤੀ ਮੰਗ। ਦੋਸਤ ਦੀ ਭੈਣ ਨਾਲ ਛੇੜਛਾੜ ਦਾ ਵਿਰੋਧ ਕਰਨ ਤੇ ਹੋਏ ਝਗੜੇ ਦੇ ਮਾਮਲੇ 'ਚ ਸਮਝੌਤਾ ਨਾ ਕਰਨ ਨੂੰ ਲੈ ਕੇ ਕੁਝ ਵਿਅਕਤੀਆਂ ਨੇ ਇੱਕ ਨੌਜਵਾਨ ਸੇਵਕ ਸਿੰਘ ਦੀ ਧੌਣ 'ਚ ਗੋਲੀ ਮਾਰ ਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇਹ ਘਟਨਾ ਇੱਕ ਹੋਟਲ 'ਚ ਵਾਪਰੀ, ਜਦੋਂ ਨੌਜਵਾਨ ਆਪਣੇ ਦੋਸਤ ਨਾਲ ਹੋਟਲ 'ਚ ਖਾਣਾ ਖਾਣ ਗਿਆ ਸੀ। ਮ੍ਰਿਤਕ ਨੌਜਵਾਨ ਸੇਵਕ ਸਿੰਘ ਦੀ ਵੱਡੀ ਭੈਣ ਸ਼ਾਲੂ ਨੇ ਕਿਹਾ ਕਿ ਉਸਨੇ ਅਜਿਹਾ ਕੋਈ ਵੀ ਕੰਮ ਨਹੀਂ ਕੀਤਾ ਤੇ ਗੱਦਾਰਾਂ ਨੇ ਉਸਦੇ ਛੋਟੇ ਭਰਾ ਨੂੰ ਜਾਨੋਂ ਮਾਰ ਦਿੱਤਾ। ਉਨ੍ਹਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਮੇਰੇ ਛੋਟੇ ਭਰਾ ਨੂੰ ਉਹਨਾਂ ਗੁੰਡਿਆਂ ਨੇ 22 ਅਗਸਤ ਨੂੰ ਗੁਰੂ ਨਾਨਕ ਕਾਲਜ ਕੋਲੇ ਘੇਰਿਆ ਸੀ, ਜਿੱਥੇ ਮੇਰੇ ਭਰਾ ਨੂੰ ਕਿਰਪਾਨਾਂ ਨਾਲ ਵੱਢਿਆ ਗਿਆ। ਇਸ ਤੋਂ ਬਾਅਦ ਰਾਤ ਨੂੰ 3 ਸਤੰਬਰ ਬੁੱਧਵਾਰ ਨੂੰ ਸੇਵਕ ਸਿੰਘ ਜਦੋਂ ਆਪਣੇ ਦੋਸਤ ਨਾਲ ਸ਼ਹਿਰ ਦੇ ਇੱਕ ਹੋਟਲ 'ਚ ਖਾਣਾ ਖਾਣ ਗਿਆ ਤਾਂ ਗੱਡੀ ਸਵਾਰ ਯੋਗੇਸ਼ ਉਰਫ ਦੱਦੂ ਵਾਸੀ ਸੰਗਰੂਰ ਤੇ ਹੋਰ ਉਸਦੇ ਸਾਥੀ ਹੋਟਲ 'ਚ ਪਹੁੰਚ ਗਏ। ਯੋਗੇਸ਼ ਨੇ ਕਿਹਾ ਕਿ ਉਹਨਾਂ ਸੁਖਬੀਰ ਬਾਬਾ ਠੇਕੇਦਾਰ ਨਾਲ ਸਮਝੌਤਾ ਕਰ ਲਿਆ, ਪਰ ਸੇਵਕ ਸਿੰਘ ਨੇ ਇਸ ਤੋਂ ਇਨਕਾਰ ਕਰ ਦਿੱਤਾ। ਇਸ ਦੌਰਾਨ ਯੋਗੇਸ਼ ਉਰਫ ਦੱਦੂ ਨੇ ਦੋਨਾਲੀ ਗਨ ਨਾਲ ਸੇਵਕ ਸਿੰਘ ਦੀ ਧੌਣ 'ਚ ਗੋਲੀ ਮਾਰੀ ਅਤੇ ਫਰਾਰ ਹੋ ਗਏ। ਜ਼ਖਮੀ ਹਾਲਤ 'ਚ ਸੇਵਕ ਸਿੰਘ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਉਨ੍ਹਾਂ ਕਿਹਾ ਕਿ ਅਸੀਂ ਸੇਵਕ ਸਿੰਘ ਦੀਆਂ ਚਾਰ ਭੈਣਾਂ ਹਨ ਅਤੇ ਸਾਡਾ ਇੱਕ ਇਕਲੌਤਾ ਭਰਾ ਅਤੇ ਚਿਰਾਗ ਬੁਝ ਗਿਆ। ਸਦਰ ਬੁਢਲਾਡਾ ਪੁਲਿਸ ਨੇ 14 ਵਿਅਕਤੀਆਂ ਖਿਲਾਫ ਇਸ ਕਤਲ ਸੰਬੰਧੀ ਮਾਮਲਾ ਦਰਜ ਕਰ ਲਿਆ ਹੈ। ਸਾਰੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਹਾਲੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਮ੍ਰਿਤਕ ਦੇ ਪਿਤਾ ਬੁੱਧ ਰਾਮ ਨੇ ਕਿਹਾ ਕਿ ਉਸ ਦੇ ਪੁੱਤਰ ਦਾ ਬਾਬਾ ਤੇ ਹੋਰ ਵਿਅਕਤੀਆਂ ਨੇ ਰਲ ਕੇ ਗੋਲੀ ਮਾਰ ਕੇ ਕਤਲ ਕੀਤਾ ਗਿਆ, ਜਿਸ ਵਿੱਚ ਹੋਰ ਵਿਅਕਤੀਆਂ ਦਾ ਵੀ ਹੱਥ ਅਤੇ ਸਾਜ਼ਿਸ਼ ਹੈ। ਥਾਣਾ ਸਦਰ ਬੁਢਲਾਡਾ ਨੇ ਯੋਗੇਸ਼ ਉਰਫ ਦੱਦੂ ਪੁੱਤਰ ਰਾਜੇਸ਼ ਕੁਮਾਰ ਵਾਸੀ ਸੰਗਰੂਰ, ਤੁਲੀ ਪੁੱਤਰ ਰਾਜਾ ਸਿੰਘ ਵਾਸੀ ਮੰਗੂਪੁਰ ਸੰਗਰੂਰ, ਵਿਸ਼ਾਲ ਕਿੰਦੀ, ਜਸਪਾਲ ਬੱਤਰਾ, ਸੰਦੀਪ ਸਿੰਘ, ਲੱਡੂ ਸਿੰਘ, ਜੋਨੀ, ਨੋਨੂ, ਸੰਜੇ, ਸੁਖਬੀਰ ਬਾਬਾ ਠੇਕੇਦਾਰ ਵਾਸੀਆਨ ਬੁਢਲਾਡਾ, ਬਬਲਾ ਵਾਸੀ ਹਸਨਪੁਰ ਬੁਢਲਾਡਾ ਤੇ ਕੁਝ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਸੇਵਕ ਸਿੰਘ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਮਾਨਸਾ ਭੇਜ ਦਿੱਤਾ ਗਿਆ। ਦੂਸਰੇ ਪਾਸੇ ਮ੍ਰਿਤਕ ਦੇ ਵਾਰਸਾਂ ਨੇ ਅੱਜ ਥਾਣਾ ਸਦਰ ਦੇ ਬਾਹਰ ਧਰਨਾ ਦੇ ਕੇ ਕਾਤਲਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰ ਰਹੇ ਸਨ, ਜਿੱਥੇ ਡੀਐਸਪੀ ਸਿਕੰਦਰ ਸਿੰਘ ਚੀਮਾ ਅਤੇ ਐਸਐਚਓ ਕੌਰ ਸਿੰਘ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਕਿ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਮੌਕੇ ਮ੍ਰਿਤਕ ਨੌਜਵਾਨ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਬਿਊਰੋ, sabdasanjha TV.
ਵਾਰਦਾਤ ਅੱਜ ਕਿਤੇ ਇਕੱਠੇ ਹੋਏ ਸੀ, ਰਾਜੀਨਾਮਾ ਇਹਨਾਂ ਦਾ ਕਰਵਾਉਣਾ ਸੀ ਮੁੰਡੇ ਦਾ, ਗੁਰਸੇਵਕ ਤੇ ਕੋਈ ਦੱਦੂ ਸੀ, ਇਹਨਾਂ ਦੀ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀਗੀ। ਉਹਦੇ ਸਮਝੌਤੇ ਸੰਬੰਧੀ ਇਕੱਠੇ ਬੈਠੇ ਸੀ ਹੋਟਲ 'ਚ, ਉੱਥੇ ਕਿਤੇ ਦਾਰੂ ਦੂਰੂ ਪੀਣ ਲੱਗੇ, ਇਹ ਘਟਨਾ ਵਾਪਰ ਗਈ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ।
ਸਰ,
ਜਲਦੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਮੁਕੱਦਮਾ ਦਰਜ ਕਰਕੇ।
ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਆ ਸਰ?
ਪਰਿਵਾਰ ਮੈਂਬਰ ਕਹਿੰਦੇ ਨੇ ਵੀ ਅਰੈਸਟ ਕੀਤਾ ਵੀ ਅਰੈਸਟ।
ਕੋਈ ਵਜ੍ਹਾ ਰੰਜਿਸ਼ ਪਹਿਲਾਂ ਹੈਗੀ ਹੈ ਸਰ?
ਵਜ੍ਹਾ ਰੰਜਿਸ਼ ਪਹਿਲਾਂ ਕੋਈ ਥੋੜੀ ਮੋਟੀ ਹੋਊਗੀ, ਲੜਾਈ ਝਗੜਾ ਹੋਇਆ ਸੀਗਾ, ਜਿਸ ਦੇ ਸੰਬੰਧ 'ਚ ਬਸ ਅੱਜ ਇਕੱਠੇ ਹੋਏ ਸੀ ਰਾਜੀਨਾਮੇ ਨੂੰ। ਉਹਦੇ ਕੋਲੇ ਗਨ ਸੀਗੀ, ਉਹਨੇ ਗੋਲੀ ਚੱਲ ਗਈ। ਉੱਥੇ ਦਾਰੂ ਪੀਤੀ ਹੋਈ ਸੀ ਨਾ, ਪੀ ਰਹੇ ਸੀ।
ਉੱਥੇ ਇਕੱਠੇ ਹੋਏ ਸੀ।
ਠੀਕ ਹੈ ਸਰ, thank you.
ਤੁਹਾਡਾ ਕੀ ਨਾਮ ਹੈ ਬੇਟਾ?
ਮੇਰਾ ਨਾਮ ਸ਼ਾਲੂ ਹੈ।
ਤੁਸੀਂ ਕੀ ਲੱਗਦੇ ਹੋ?
ਮੈਂ ਉਹਦੀ ਭੈਣ ਆ, ਉਹਦੀ ਵੱਡੀ ਸਿਸਟਰ ਆ ਮੈਂ, ਔਰ ਮੇਰਾ ਬ੍ਰਦਰ ਛੋਟਾ। ਇਹੋ ਜਿਹਾ ਕੋਈ ਕੰਮ ਨਹੀਂ ਸੀ, ਗੱਦਾਰਾਂ ਨੇ ਮਾਰਿਆ ਗਿਆ ਬਾਹਰ ਬੁਲਾ ਕੇ ਫੋਨ ਤੇ, ਸਾਡੀ ਕੋਈ ਸੁਣਾਈ ਨਹੀਂ ਕਰ ਲਿਆ ਹੈਗਾ। ਪਹਿਲਾਂ ਇਹਨੂੰ ਕਿਰਪਾਨ ਨਾਲ ਵੱਢਿਆ ਔਰ ਪੱਟਾਂ ਤੋਂ ਟਾਂਕੇ ਸਿਰ 'ਚ। 22 ਤਰੀਕ ਨੂੰ ਮੇਰੇ ਵੀਰੇ ਨੂੰ ਘੇਰਿਆ ਕਿੱਥੇ? ਗੁਰੂ ਨਾਨਕ ਕਾਲਜ ਕੋਲੇ। ਮੇਰੇ ਵੀਰੇ ਨੂੰ, ਕੱਲਾ ਕੱਲਾ ਮੇਰਾ ਵੀਰਾ ਗੁਰਸੇਵਕ ਤੇ ਕਲਿਆਣ ਉਹਦਾ ਨਾਮ ਆ। ਰਾਤ ਨੂੰ ਬੁਲਾਇਆ ਫੋਨ ਕਰਕੇ, ਦੋ ਮੁੰਡੇ ਸੰਗਰੂਰਾਂ ਤੋਂ ਬੁਲਾਇਆ। ਕਿੱਥੇ? ਗੁਰਪ੍ਰੀਤ ਪੈਲਸ ਚ, ਹੋਟਲ ਦੇ ਵਿੱਚ ਬੁਲਾਇਆ ਕਿਸੇ ਨੇ ਫੋਨ ਕਰਕੇ, ਕਹਿੰਦਾ ਆ ਜਾ। ਮੁੰਡੇ ਦੋ ਸੀ ਸੰਗਰੂਰ ਦੇ ਸੀ, ਇੱਕ ਮੇਰਾ ਵੀਰਾ ਗੁਰਸੇਵਕ ਕਲਿਆਣ, ਇੱਕ ਹੋਰ ਮੇਰਾ ਵੀਰਾ ਵਿਸ਼ਾਲ ਧਾਲੀਵਾਲ, ਦੋਨੇ ਸੀ। ਉਹਨੇ ਕੀ ਕੀਤਾ? ਉਹਰੇ ਗੋਲੀ ਠੋਕੀ, ਉਹਰੇ ਆਈ। ਸਾਨੂੰ ਮਿਲਣਾ ਇਨਸਾਫ, ਜੇ ਸਾਨੂੰ ਨਾ ਮਿਲਿਆ ਅਸੀਂ ਜਾਣੀਏ ਫਿਰ ਆਪਦੀ ਵੀ ਕੀ ਹੋਊਗਾ। ਸੇਵਕ ਦੀ ਭੈਣ ਆ ਮੈਂ ਵੱਡੀ, ਇਨਸਾਫ ਸਾਨੂੰ ਮਿਲਾਂਗਾ। ਚਾਰ ਚਾਰ ਫੋਨ ਲੱਗ ਰਹੇ ਨੇ, ਇਨਸਾਫ ਸਾਨੂੰ ਮਿਲੇ। ਹਾਂ, ਇਨਸਾਫ ਸਾਨੂੰ ਮਿਲੇ। ਇਹ ਮੇਰੀ ਗਵਾਹੀ ਆ ਖੁਦ ਦੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੋ ਮੈਨੇ ਨਾ ਜੋ ਮੈਨੇ ਆਪਣੀ ਨਜ਼ਰਾਂ ਨਾਲ ਦੇਖਿਆ ਨਾ, ਮੇਰਾ ਵੀਰਾ ਮੈਂ ਸੀ, ਮੇਰਾ ਵੀਰਾ ਧਾਲੀਵਾਲ ਸੀ, ਮੇਰਾ ਵੀਰਾ ਕਲਿਆਣ ਸੀ।
ਜਲਦ ਫੜੇ ਜਾਣ ਉਹ।
ਚਾਰ ਭੈਣਾਂ ਗਾ, ਇੱਕ ਵੀਰਾ ਰੱਬ ਤੋਂ ਮੰਗਿਆ। ਇਨਸਾਫ ਮਿਲਣਾ ਚਾਹੀਦਾ ਗਾ।
ਇਨਸਾਫ ਮਿਲਣਾ ਚਾਹੀਦਾ।
ਸਜ਼ਾ ਜਾਂ ਫਾਂਸੀ, ਜਾਂ ਸਜ਼ਾ ਜਾਂ ਫਾਂਸੀ ਜਾਂ ਕਤਲ।
ਦਿਓ ਜੀ ਉਹਨਾਂ ਨੂੰ।
ਕੱਲਾ ਵੀਰਾ ਗਾ, ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਟੁੱਟ ਗਈਆਂ।
ਦਿੱਤੀ ਜਾਵੇ।
ਉਹਨਾਂ ਨੂੰ ਫਾਂਸੀ ਸਜ਼ਾ ਫਾਂਸੀ ਦੀ ਸਜ਼ਾ।
ਵੀ ਕਾਤਲ ਆ।
ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਦਾ ਜਿਗਰਾ ਟੁੱਟ ਗਿਆ। ਇੱਕੋ ਇੱਕ ਸੀ ਅੱਖਾਂ ਦਾ ਤਾਰਾ।
ਕੋਈ ਕੋਲ
ਦੋ ਕਾਤਲੀਏ ਇਹਨਾਂ ਨੇ ਕੀਤਾ ਗਾ।
ਜਿਹੜੀ
ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਆ।
ਕੋਈ ਬਹੁਤ
ਉਹਨਾਂ ਨੂੰ ਸਾਨੂੰ ਦਿਖਣੇ।
ਵਿਸ਼ਾਲ ਕੁਮਾਰ।
ਵਿਸ਼ਾਲ, ਕੱਲ ਜੋ ਵਾਰਦਾਤ ਹੋਈ ਹੈ, ਤੂੰ ਨਾਲ ਸੀ ਮੌਕੇ ਤੇ?
ਹਾਂਜੀ ਸਰ, ਨਾਲ ਸੀ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਸਰ ਇਹ ਹੋਈ ਸੀਗੀ ਵੀ ਸੁਖਵੀਰ ਬਾਬੇ ਠੇਕੇਦਾਰ ਨੇ ਜਿਹਨੇ ਜੋ ਵੀ ਨੇ ਤੇ ਉਹਨਾਂ ਨੇ ਭੇਜੇ ਸੀਗੇ। ਸੰਗਰੂਰ ਤੋਂ ਮੁੰਡਾ ਸੀਗਾ ਦੱਦੂ ਨਾਮ ਦਾ ਤੇ ਨਾਲ ਇੱਕ ਉਹਦਾ ਵਿਅਕਤੀ ਹੋਰ ਸੀਗਾ। ਦੋ ਜਣੇ ਸਵਿਫਟ ਗੱਡੀ ਚ ਆਏ ਸੀਗੇ। ਸਾਨੂੰ ਕਹਿੰਦੇ ਗੱਲਬਾਤ ਕਰਨੀ ਆ। ਮੈਂ ਚਲੋ ਕੋਈ ਨਾ ਕਰ ਲੈਣੇ। ਕਹਿੰਦਾ ਹੋਟਲ ਹੋਟਲ ਵਗੈਰਾ ਬਹਿ ਜਾਂਦੇ ਆ। ਸ਼ਾਮ ਦੇ 5 ਵਜੇ ਹੋਟਲ 'ਚ ਬੈਠੇ ਸੀਗੇ।
ਤੇ ਗੱਲਬਾਤ ਕਰਦੇ ਰਹੇ ਸਰ, ਤੇ ਗੱਲਬਾਤ ਕਰਦੇ ਰਹੇ ਤੇ ਇੰਨੇ 'ਚ ਕਹਿੰਦਾ ਦਾਰੂ ਦੂਰੂ ਮੰਗਾ ਲਓ, ਦਾਰੂ ਦੂਰੂ ਪੀਤੀ ਉਹਨੇ ਫੁੱਲ ਵਧੀਆ ਮਤਲਬ। ਤੇ ਕਹਿੰਦਾ ਵੀ ਹੁਣ ਸਮਝੌਤਾ ਕਰ ਲਓ ਯਾਰ ਤੁਸੀਂ, ਕਹਿੰਦਾ ਵੀ ਕਿਉਂ ਲੜਦੇ ਆ ਆਪਸ 'ਚ ਇੱਥੇ ਬੁਢਲਾਡੇ 'ਚ, ਇੱਕ ਇੱਕ ਏਰੀਏ ਦੇ ਬੰਦੇ ਹੋ। ਮੈਂ ਕਿਹਾ ਯਾਰ ਸਮਝੌਤਾ ਸਮਝੌਤਾ ਤਾਂ ਅਸੀਂ ਕਰਦੇ ਨਹੀਂ। ਤੇ ਜਿਹੜਾ ਮਤਲਬ ਗੁਰਸੇਵਕ ਸੀ ਤੇ ਉਹ ਕਹਿੰਦਾ ਵੀ ਮੈਂ ਤਾਂ ਕਰਦਾ ਨਹੀਂ ਸਮਝੌਤਾ, ਤੂੰ ਕਰਨਾ ਕੀ ਕਰ ਲਾ। ਉਹ ਕਹਿੰਦਾ ਇਹੋ ਜਿਹੀ ਗੱਲ ਨਾ ਕਰ, ਕਹਿੰਦਾ ਮੈਂ ਤਾਂ ਕਰਨਾ ਉਹ ਬਹੁਤ ਕੁਛ ਕਰ ਲੂੰ। ਤੇ ਕਹਿੰਦਾ ਕਰਨੇ ਕੀ ਕਰੇਗਾ, ਬਸ ਉਹਨੇ ਇੰਨੇ 'ਚ ਹੀ ਸਰ ਦਨਾਲੀ।
ਕਿਹਨੇ ਕਹੇ ਇਹ ਗੱਲ ਵੀ ਮੈਂ ਬਹੁਤ ਕੁਝ ਕਰ ਲੂੰ?
ਦੱਦੂ ਨੇ ਜੀ।
ਦੱਦੂ ਕੌਣ ਹੈ?
ਜਿਹਨੇ ਮਤਲਬ ਫਾਇਰ ਕੀਤਾ ਸੀ।
ਕਿੱਥੋਂ ਦਾ, ਬੁਢਲਾਡੇ ਦਾ ਰਹਿਣ ਵਾਲਾ?
ਨਹੀਂ ਨਹੀਂ, ਸੰਗਰੂਰ ਦਾ ਸਰ ਉਹ।
ਇਹ ਬਾਹਰੋਂ ਆਇਆ ਹੋਇਆ?
ਹਾਂਜੀ।
ਤੇ ਜਿਹੜਾ ਤੁਸੀਂ ਨਾਮ ਲੈ ਰਹੇ ਹੋ ਸੁਖਬੀਰ ਦਾ, ਇਹ ਨਾਲ ਸੀ ਉਸ ਟਾਈਮ?
ਨਹੀਂ, ਇਹਨਾਂ ਦੀ ਮਤਲਬ ਇਹਨਾਂ ਨੇ ਭੇਜੇ ਨਾ ਸਰ, ਉਹਨਾਂ ਸ਼ਹਿਰ ਹੀ ਆਏ ਸੀਗਾ ਨਾ।
ਸੁਖਬੀਰ ਬਾਬਾ ਔਰ ਤੁਸੀਂ ਬੱਚੇ ਦਾ ਨਾਮ ਲੈ ਰਹੇ ਹੋ, ਨਾਲ ਉਸ ਟਾਈਮ?
ਉਸ ਟਾਈਮ ਨਾਲ ਨਹੀਂ ਸੀਗੇ ਸਰ, ਉਹਨਾਂ ਦਾ ਬੰਦਾ ਸੀ ਇਹ, ਉਹਨਾਂ ਨੇ ਭੇਜਿਆ ਸੀਗਾ। ਹਾਂਜੀ।
ਉਹ ਕਿੰਨੇ ਜਣੇ ਸੀ ਉਹ?
ਉਹ ਦੋ ਜਣੇ ਸੀਗੇ ਸਰ।
ਤੁਸੀਂ?
ਅਸੀਂ ਵੀ ਦੋ ਜਣੇ ਸਰ।
ਕਿਸ ਤਰ੍ਹਾਂ ਕੀ ਕੀ ਗੱਲਬਾਤ ਤੇ ਫਿਰ ਉਹਨਾਂ ਨੇ ਜਦੋਂ ਫਿਰ ਕਿੱਥੇ ਫਾਇਰ ਮਾਰਿਆ ਤੁਹਾਨੂੰ?
ਫਾਇਰ ਸਰ ਉਹ ਗਰਦਨ ਦੇ ਮਾਰਿਆ।
ਗੱਲ
ਮੌਕੇ ਤੇ ਕਿੰਨੇ ਬੰਦੇ ਸੀ ਉੱਥੇ?
ਮੌਕੇ ਤੇ ਚਾਰ ਬੰਦੇ ਸਰ ਅਸੀਂ।
ਦੋ ਤੁਸੀਂ ਹੋ ਗਏ?
ਦੋ, ਹਾਂਜੀ। ਆਹ ਗੱਲ ਬਸ।
ਲੈ ਕੇ ਕਿ ਉੱਥੇ ਹੀ
ਕਿਵੇਂ ਸਰ?
ਹਸਪਤਾਲ ਕੌਣ ਲੈ ਕੇ ਆਇਆ ਫਿਰ?
ਹਸਪਤਾਲ ਸਰ ਮੈਂ ਹੀ ਲੈ ਕੇ ਆਇਆ ਸੀ।
ਉਹ ਮੌਕੇ ਤੇ ਹੀ?
ਮੌਕੇ ਤੇ ਡੈਥ ਹੋ ਗਈ ਸੀ। ਉਹ ਉਹਦੀ ਭੱਜ ਲਈ ਸਰ।
ਉਹਨਾਂ ਲਵੇ ਰੈਸਟੋਰੈਂਟ 'ਚ ਉਹ ਅਸਲਾ ਲੈ ਕੇ ਵੜੇ ਨੇ ਜੀ।
ਡੈਥ ਵੀ ਮੌਕੇ ਤੇ ਹੋ ਗਈ ਕਿ ਉੱਥੇ ਹਸਪਤਾਲ ਜਾ ਕੇ ਹੋਈ?
ਨਹੀਂ, ਡੈਥ ਮੌਕੇ ਤੇ ਹੋ ਗਈ ਸਰ। ਹਾਂ ਜੀ।
ਸਰਬਜੀਤ ਸੰਧੂ ਆ ਜੀ, ਮੈਂ ਰਾਮ ਤੀਰਥ ਧੂਣਾ ਸਾਹਿਬ ਟਰਸਟ ਤੋਂ ਪੰਜਾਬ ਸਟੇਟ ਸੈਕਟਰੀ ਆ ਜੀ। ਮੈਂ ਜਦੋਂ ਸਾਡੀ ਇਹ ਬਰਾਦਰੀ ਭਾਈਚਾਰੇ ਆ, ਸਾਡੇ ਰਿਸ਼ਤੇਦਾਰ, ਮੇਰੀ ਸਿਸਟਰ ਦਾ ਲੜਕਾ ਹੈ ਜੀ। ਜਦੋਂ ਇਹ ਵਾਰਦਾਤ ਨੂੰ ਕੱਲ੍ਹ ਅੰਜਾਮ ਇਸ ਸ਼ਰਾਰਤੀ ਅਨਸਰਾਂ ਵੱਲੋਂ ਦਿੱਤਾ ਗਿਆ, ਸਾਨੂੰ ਕਨਫਰਮ ਕੀਤਾ ਗਿਆ, ਅਸੀਂ ਨਾਲ ਹੀ ਉੱਥੋਂ ਗੱਡੀਆਂ ਚੱਕ ਕੇ ਇੱਥੇ ਰਵਾਨਗੀ ਪਾਈ ਆ ਜੀ। ਆਣ ਕੇ ਪਤਾ ਲੱਗਿਆ ਜਦੋਂ ਪ੍ਰਸ਼ਾਸਨ ਨੂੰ ਸਾਡੇ ਭਾਈਚਾਰੇ ਵੱਲੋਂ ਬੇਨਤੀਆਂ ਕੀਤੀਆਂ ਗਈਆਂ, ਜਿਹੜੇ ਮੌਜੂਦਾ ਦੋਸ਼ੀ ਸੀ ਉਹਨਾਂ ਦੇ ਨਾਂ ਵੀ ਲਿਖਾ ਦਿੱਤੇ ਗਏ, ਪਰ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਔਰ ਨਾ ਹੀ ਉਹਨਾਂ ਦੇ ਕੋਈ ਕੰਨ ਤੇ ਜੂੰ ਸਰਕੀ ਆ ਜੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜਿੰਨੀ ਛੇਤੀ ਹੋ ਸਕਦਾ ਵਾ ਦੋਸ਼ੀਆਂ ਨੂੰ ਫੜ ਕੇ ਹਵਾਲਾਤ ਦੇ ਅੰਦਰ ਕਰਨ, ਜੋ ਬਣਦੀ ਕਾਰਵਾਈ ਉਹ ਜ਼ਰੂਰ ਕਰਨ ਜੀ। ਨਹੀਂ ਤੇ ਅਸੀਂ ਤਦ ਤੱਕ ਉਹਦਾ ਸੰਸਕਾਰ ਜਾਂ ਅੰਤਮ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਇਹ ਬੇਨਤੀ ਆ ਜੀ, ਤੁਸੀਂ ਵੀ ਪ੍ਰੈਸ ਰਿਪੋਰਟਰ ਹੋ, ਤੁਸੀਂ ਵੀ ਸਾਡਾ ਸਹਿਯੋਗ ਦਿਓ, ਜੋ ਸੱਚਾਈ ਆ ਉਹੀ ਦਿਖਾਇਓ ਜੀ। ਹੁਣ ਦੋਸ਼ੀ ਦਾ ਤੁਹਾਡੇ ਸਾਹਮਣੇ ਇਸ ਮੁੰਡੇ ਨੇ ਦੱਸਿਆ, ਜਿਹੜਾ ਮੌਜੂਦਾ ਹਾਲਾਤ ਦੇ ਅਨੁਸਾਰ ਜੋ ਵੀ ਘਟਨਾ ਵਾਪਰੀ ਉਹਨੇ ਦੱਸ ਕੇ ਤੁਹਾਨੂੰ ਸਾਰਾ ਕੁਝ ਚਾਨਣਾ ਪਾਇਆ ਜੀ। ਪਰ ਜਿਹੜਾ ਕੱਲ ਦੇ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਜੋੜ ਬੇਨਤੀਆਂ ਕਰ ਰਹੇ ਹਾਂ, ਉਹਨੇ ਮਾਂ ਦਾ ਹਾਲ ਦੇਖ ਲਓ, ਬੱਚਿਆਂ ਦਾ ਹਾਲ ਦੇਖ ਲਓ, ਭੈਣਾਂ ਦਾ ਹਾਲ ਦੇਖ ਲਓ। ਨੌਜਵਾਨ ਮੁੰਡਾ ਸੀਗਾ ਜੀ, ਬਹੁਤ ਵਧੀਆ ਪੜ੍ਹਿਆ ਲਿਖਿਆ, ਪੰਜਾਬ ਪੁਲਿਸ ਦੇ ਟੈਸਟ ਵੀ ਦੇ ਰਿਹਾ ਸੀਗਾ ਮੁੰਡਾ, ਪਰ ਅਣਚਾਹੀ ਘਟਨਾ ਨੂੰ ਅੰਜਾਮ ਦਿੰਦੇ ਹੋਏ ਦੋਸ਼ੀ ਫਰਾਰ ਹੋ ਗਏ। ਪ੍ਰਸ਼ਾਸਨ ਨੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਜੇ ਤਾਂ ਸਾਡੀ ਸੁਣਵਾਈ ਹੁੰਦੀ ਹੈ ਠੀਕ ਆ, ਨਹੀਂ ਤੇ ਅਸੀਂ ਜੀਟੀ ਰੋਡ ਤੇ ਲਾਵਾਂਗੇ ਧਰਨਾ ਤੇ ਬਾਡੀ ਵੀ ਉੱਥੇ ਰੱਖਾਂਗੇ ਜਿੰਨੇ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ। ਧੰਨਵਾਦ ਜੀ, ਸ਼ੁਕਰੀਆ।
5-7 ਦਿਨ ਪਹਿਲਾਂ ਇਹ ਠੇਕੇਦਾਰ, ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਜੀ, ਇਹਨਾਂ ਨਾਲ ਪਹਿਲਾਂ ਲੜਾਈ ਹੋ ਕੇ ਹਟੀ ਹੈ। 5-7 ਦਿਨ ਪਹਿਲਾਂ ਸਿਟੀ ਥਾਣੇ ਦੇ ਵਿੱਚ ਪਰਚਾ ਵੀ ਦਰਜ ਹੋਇਆ ਵਾ।
ਆਪਣੇ ਠੇਕੇਦਾਰਾਂ ਦੇ ਜਿਹੜੇ ਮੁੰਡੇ ਰੱਖੇ ਹੋਏ ਨੇ ਕਰਿੰਦੇ, ਜਸਪਾਲ ਬੱਤਰੇ ਵਰਗੇ, ਸੁਖਬੀਰ ਬਾਬੇ ਵਰਗੇ, ਇਹਨਾਂ ਦੀ ਸਾਰੀ ਸ਼ਹਿ ਆ, ਇਹਨਾਂ ਨੇ ਲੜਵਾਈ ਹੈ। ਆਹ ਲੜਾਈ ਦਾ ਸਾਰਾ ਮਾਹੌਲ ਉਹਨਾਂ ਦੀ ਵਜ੍ਹਾ ਨਾਲ ਬਣਿਆ ਜੀ ਇਹ।
ਜਿਹੜਾ ਅੱਜ ਇਹ ਸ਼ਾਮ ਤੱਕ ਦਾ ਹੋਇਆ ਹੈ, ਤੁਹਾਨੂੰ ਕੀ ਲੱਗਿਆ ਪਤਾ ਉਸ ਟਾਈਮ?
ਇਹ ਸਾਨੂੰ ਇਹ ਪਤਾ ਲੱਗਿਆ ਜੀ, ਇਹਨਾਂ ਨੇ ਬਾਹਰੋਂ ਮੁੰਡੇ ਬੁਲਵਾ ਕੇ ਇਸ ਮੁੰਡੇ ਤੇ, ਸਾਡੇ ਮੁੰਡਾ ਜਿਹੜਾ ਮਰਿਆ ਸੇਵਕ, ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ।
ਜਿਹੜਾ ਮੁੰਡਾ ਸੰਗਰੂਰ ਤੋਂ ਆਇਆ ਹੈ, ਉਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨਹੀਂ?
ਨਹੀਂ ਸਰ, ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ, ਉਹਦੇ ਬਾਰੇ ਇਹ ਜਾਣਦੇ ਨੇ ਜਿਨ੍ਹਾਂ ਨੇ ਸੱਦਿਆ ਜੀ ਇਹ।
ਤੇ ਹੋਇਆ ਕੀ ਹੈ, ਤੁਹਾਨੂੰ ਸਾਰਾ ਪਤਾ ਲੱਗਿਆ?
ਹੋਇਆ ਸਰ, ਇਹ 5-7 ਦਿਨ ਪਹਿਲਾਂ ਦੀ ਕਲੇਸ਼ ਚੱਲਦਾ, 10 ਦਿਨ ਪਹਿਲਾਂ ਇਹਨਾਂ ਦਾ, ਉਸ ਤੋਂ ਜਦੋਂ ਪਹਿਲਾਂ ਵੀ ਇਹਨਾਂ ਦੀ ਕੁੱਟਮਾਰ ਹੋਈ ਆ ਸਾਡੇ ਮੁੰਡਿਆਂ ਦੀ। ਉਹ ਲੜਾਈ ਦੇ ਵਿੱਚ ਠੇਕੇਦਾਰਾਂ ਨੇ ਸ਼ਹਿ ਦੇ ਵਿੱਚ ਇੱਕ ਵੀ ਉਹਨਾਂ ਤੇ ਘੱਟ ਸਿਰਫ 23 ਦਾ ਪਰਚਾ ਹੋਣ ਦਿੱਤਾ, ਉਸ ਤੋਂ ਬਾਅਦ ਕੋਈ ਧਾਰਾ ਨਹੀਂ ਲੱਗਣ ਦਿੱਤੀ। ਫਿਰ ਉਸ ਤੋਂ ਬਾਅਦ ਕੋਈ ਇਹਨਾਂ ਨੇ ਮਤਲਬ ਮਾਫੀਨਾਮਾ ਨਹੀਂ, ਕੋਈ ਲੈਣਾ ਨਹੀਂ, ਕੋਈ ਸਮਝੌਤਾ ਨਹੀਂ। ਇਹਨਾਂ ਨੇ ਆਪਣੀ ਠੇਕੇਦਾਰੀ ਦੇ ਮਤਲਬ ਪੂਰਾ ਤੇ ਉਹਦੇ ਵਿੱਚ ਵੀ ਹਾਂ ਅਸੀਂ ਠੇਕੇਦਾਰਾਂ ਸ਼ਰਾਬ ਦੇ, ਵੀ ਅਫਸਰ ਸਾਡੀਆਂ ਜੇਬਾਂ ਦੇ ਵਿੱਚ ਨੇ, ਉਸ ਸ਼ਹਿ ਦੇ ਵਿੱਚ ਇਹਨਾਂ ਨੇ ਮਤਲਬ ਪੂਰਾ ਸਿਸਟਮ ਬਣਾ ਕੇ ਰੱਖਿਆ, ਤਾਈਓ ਐਡਾ ਵੱਡਾ ਕਾਂਡ ਹੋਇਆ ਜੀ।
ਨਹੀਂ, ਹੁਣ ਸਿਵਲ ਹਸਪਤਾਲ ਦੇ ਵਿੱਚ ਤੁਹਾਡੇ ਮਾਪੇ, ਤੁਹਾਡੇ ਪਰਿਜਨ ਆਏ ਹੋਏ ਨੇ, ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਤਾਂ ਸਾਰਾ ਕੁਝ ਲੁੱਟਿਆ ਗਿਆ ਜੀ ਸਾਡਾ ਤਾਂ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ। ਸਾਡੇ ਜਿਵੇਂ ਇਹ ਇੱਕੋ ਇੱਕ ਜਵਾਕ ਸੀਗਾ ਇਹ ਚਾਰ ਭੈਣਾਂ ਦਾ, ਵੀ ਐਦਾਂ ਕਿਸੇ ਦਾ ਚਿਰਾਗ ਨਾ ਬੁਝੇ, ਨਾ ਐਦਾਂ ਕਿਸੇ ਦਾ ਜਵਾਕ ਮਰੇ।
ਤੁਹਾਨੂੰ ਕੀ ਲੱਗਦਾ ਇਹ ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਇਹ ਕੁਛ ਨਹੀਂ ਜੀ, ਇਹ ਬਸ ਆਪਸੀ ਮਾੜੀ ਮੋਟੀ ਇਹਨਾਂ ਦੀ ਤਕਰਾਰ ਚੱਲਦੀ ਸੀ। ਇਹਨਾਂ ਦੀ ਤਕਰਾਰ ਦਾ ਬਸ ਮਾੜਾ ਮੋਟਾ ਕਲੇਸ਼ ਹੋਇਆ, ਉਸ ਤੋਂ ਬਾਅਦ ਆਹ ਕਲੇਸ਼ ਦਾ ਹੀ ਅੱਜ ਆਹ ਨਤੀਜਾ ਨਿਕਲਿਆ ਹੋਇਆ ਜੀ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਸ਼ੰਮੀ ਕੁਮਾਰ ਆ ਜੀ।
ਸ਼ਮੀ ਜੀ, ਕੱਲ ਜਿਹੜਾ ਉੱਥੇ ਰੈਸਟੋਰੈਂਟ ਦੇ ਵਿੱਚ ਇੱਕ ਮਾਮਲਾ ਹੋਇਆਗਾ, ਕੀ ਮਸਲਾ ਕੱਲ ਜਿਹੜਾ, ਕੀ ਸਮਝੌਤੇ ਦੀ ਗੱਲ ਚੱਲੀ ਸੀ?
ਇਹ ਅਸਲ 'ਚ ਮੇਰੇ ਤੁਸੀਂ ਸਾਰੇ ਸਤਿਕਾਰਯੋਗ ਹੋ, ਇਹ ਅਸਲ 'ਚ ਗੱਲ ਕੀ ਹੋਈ ਆ ਉੱਥੇ, ਪਹਿਲਾਂ ਇਹ ਸੀ ਘਟਨਾ ਬਹੁਤ ਛੋਟੇ ਲੈਵਲ ਤੇ ਚੱਲੀ ਸੀ। ਅੱਜ ਤੋਂ ਕੁੱਲ ਕੁ 10 ਕੁ ਦਿਨ ਪਹਿਲਾਂ ਇਹ ਮਤਲਬ ਲੜਾਈ ਹੋਈ ਸੀ ਆਪਸ 'ਚ। ਸਾਡੇ ਮੁੰਡਿਆਂ ਦੇ ਸੱਟਾਂ ਮਾਰੀਆਂ ਗਈਆਂ ਨੇਗੀਆਂ। ਸੱਟਾਂ ਵੱਜਣ ਤੋਂ ਬਾਅਦ ਉਹ ਹਸਪੀਟਲ ਲਿਜਾਏ ਗਏ ਨੇ, ਉਹਨਾਂ ਨੂੰ ਨੰਗੀਆਂ ਤਲਵਾਰਾਂ ਨਾਲ ਵੱਢਿਆ ਗਿਆ। ਪੁਲਿਸ ਨੇ ਕੀ ਕੀਤਾ, ਚੱਕ ਕੇ 23 ਦੀ ਰਪਟ ਪਾਤੀ। ਠੇਕੇਦਾਰਾਂ ਨੇ, ਚਲੋ ਠੇਕੇਦਾਰਾਂ ਦਾ ਸਿਸਟਮ ਹੁੰਦਾ ਜੀ, ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਵੀ ਪ੍ਰਸ਼ਾਸਨ ਸਾਡੇ ਜੇਬ ਦੇ ਵਿੱਚ ਆ, ਵੀ ਅਸੀਂ ਮਤਲਬ ਇਹ ਹੋਣ ਨਹੀਂ ਦਿੰਦੇ ਕੁਝ ਵੀ। ਅਸੀਂ ਬਹੁਤ ਭੱਜੇ ਨੱਠੇ, ਚਲੋ ਨਹੀਂ ਕੁਝ ਬਣਿਆ। ਅਸੀਂ ਫੇਰ ਵੀ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਸੁਧਰ ਹੀ ਜਾਣਗੇ, ਪਰ ਕੋਈ ਸਿਸਟਮ ਨਹੀਂ ਬਣਿਆ ਜੀ। ਉਹ ਛੋਟੀ ਜੀ ਲੜਾਈ ਨੂੰ ਅੱਜ ਇਸ ਸਿਸਟਮ ਦੇ ਵਿੱਚ ਐਡਾ ਵੱਡਾ ਅੰਜਾਮ ਦਿੱਤਾ ਗਿਆ ਵਾ। ਇਹ ਸਾਡਾ ਤਾਂ ਐਂ ਲਾ ਲਓ ਜੀ, ਸਾਡਾ ਤਾਂ ਜੱਗ ਸੁੰਨਾ ਹੋ ਗਿਆ। ਸਾਡਾ ਜਵਾਕ ਬਰਾਬਰ ਦਾ ਜਵਾਕ ਸੀ ਆ, ਸਾਡਾ ਸਾਰਾ ਹਜੂਮ ਆ ਉਹ ਬੱਚੇ ਕਰਕੇ ਹੀ ਖੜਿਆ। ਔਰ ਇਹ ਬੱਚਾ ਬਹੁਤ ਲਾਇਕ ਸੀਗਾ, ਪੜ੍ਹਿਆ ਲਿਖਿਆ ਬੱਚਾ ਸੀਗਾ। ਅਸੀਂ ਇੱਕੋ ਹੀ ਤੁਹਾਡੇ ਮਾਧਿਅਮ ਰਾਹੀਂ ਇੱਕੋ ਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਮਾਹੌਲ ਸ਼ਾਂਤ ਬਣਿਆ ਰਹੇ, ਵੀ ਮਾਹੌਲ ਸ਼ਾਂਤ ਦੇ ਨਾਲ ਅਸੀਂ ਉਸ ਬੱਚੇ ਨੂੰ ਮਤਲਬ ਅੰਤਿਮ ਵਿਦਾਈ ਦੇ ਸਕੀਏ। ਸਾਡੀ ਇਹੀ ਬੇਨਤੀ ਹੈ ਜੀ, ਸਾਨੂੰ ਇਹੋ ਜਿਹਾ ਕੋਈ ਕਦਮ ਨਾ ਚੱਕਣਾ ਪਵੇ ਵੀ ਜਿਹਦੇ ਨਾਲ ਅਸੀਂ ਮਤਲਬ ਅਸੀਂ ਤਾਂ ਖੁਦ ਪਰੇਸ਼ਾਨ ਹੈਗੇ ਆ, ਵੀ ਅਸੀਂ ਆਮ ਜਨਤਾ ਲੋਕ ਵੀ ਪਰੇਸ਼ਾਨ ਹੋਣ। ਸਾਡੀ ਇਹੀ ਬੇਨਤੀ ਹੈ ਜੀ, ਜਲਦੀ ਤੋਂ ਜਲਦੀ ਬੰਦੇ ਅਰੈਸਟ ਕੀਤੇ ਜਾਣ।